ਸੋ ਚਿੱਟੀ ਅਹੁ ਸੁਧ ਜਿੱਥੇ ਸੁੱਚੇ ਪਾਤਸ਼ਾਹ ਅਲੋਣਤ ਮਾਜਰੁ ਰੀਟੇ ਅਹੁ ਸੁਜਣਾ ਸੁਜਾ ਪਾਤਸ਼ਾਹ ਸਿਰਸਾ ਆਵੇ ਸਾਵ ਜਿਹਰ ਸਵਾਸ ਰਠਿਆ ਸੋ ਜੀਆ ਸਭਾ ਗਾਵੈ ਸਾ ਸਰ ਜੀ ਸੋਰਠਿ ਮਹਾ ਪੰਨਾ ਕਰ ਕਹਿਨਾ ਮਨ ਹਾਨੀ ਕਿਰਸਾਣੀ ਕਰਨੀ ਸਰਪਣੀ ਤਨ ਖੇਤ ਨਾਮ ਦੀ ਸੰਤੋਖ ਸੁਹਾਗਾ ਰੱਖ ਗਰੀਬੀ ਸੇ ਘਰ ਭਗਤ ਦੇਖ ਮਨ ਹਾਰੀ ਚਰਸਾਣੀ ਕਰਨੀ ਸਰਮ ਪਾਲੀ ਤਨ ਖੇਤ ਸੇ ਘਰ ਭਾਗਠ ਦੇਖ ਬੱਬਾ ਮਾਇਆ ਸਾਥ ਨਾ ਹੋਈ ਇਹ ਨਾਇਆ ਜਗ ਮੋਹਿਆ ਦੇ ਸੁਚ ਤਿਸ ਨੋ ਰਖ ਵਣ ਜਾ ਰਿਓ ਸਿਓ ਵਣ ਜਿ ਕਰ ਲਹ ਹਮਣ ਹਸ ਸੁਣ ਸਾਸ ਜਸ ਸੋ ਤਕਰੀ ਸਤ ਘੋੜੇ ਲੈ ਚਲ ਜਾਹੇ ਕਲ ਨਰੰਕਾਰ ਕੈ ਦੇ ਸਜਾਹੇ ਤਾ ਸੁਖ ਲਹੈ ਮਨ ਲਾਏ ਚਿਤ ਕਰ ਚੱਕਰੀ ਮਨ ਨਾਮ ਕਰ ਕੰਮ ਬਨ ਬਨੀਆਂ ਕਰ ਧਾਵਣੀ ਤਾ ਕੋ ਅੱਖ ਧੰ ਨਾਨਕ ਵੇਖੇ ਨਭਰ ਕਰ ਚੜ ਜਵਕ ਵਗਨਾ ਲੋਏ ਚਿੰਤ ਕਰ ਚੱਕਰੀ ਮਨ ਤਾ ਕੋ ਅੱਖ ਧੰਨ ਨਾਨਕ ਵੇਖੇ ਨਦਰ ਕਰ ਚੜਾ ਚਵਕੜ ਵੰਨਾ ਵਾਜ ਜੁਤੀ ਕਾ ਖਲਛਾ ਵਾਜ ਜੁਤੀ ਕੀ ਫਤੀ